ਜਿਹੜੇ ਸਤਿਗੁਰੂ ਦਾ ਦਿਨ ਮਨਾ ਰਹੇ ਨਾ ਆਪਾਂ ਜੀ ਅੱਜ, ਉਸ ਸਤਿਗੁਰੂ ਸੱਚੇ ਪਾਤਸ਼ਾਹ ਦੇ ਜੀਵਨ ਦੀ ਇੱਕ ਕਥਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਹਰਗੋਬਿੰਦਪੁਰਾ ਪਹੁੰਚੇ ਸੀ। ਪੰਜਾਬ ਦਾ ਇੱਕ ਪਿੰਡ ਹੈ, ਸ਼ਹਿਰ ਹੈ ਹਰਗੋਬਿੰਦਪੁਰਾ। ਸਤਿਗੁਰੂ ਜੀ ਉੱਥੇ ਪਹੁੰਚੇ, ਵੱਡੀ ਤਾਦਾਦ ਵਿੱਚ ਸੰਗਤਾਂ ਆਈਆਂ। ਜਿਹੜੇ ਸਤਿਗੁਰੂ ਦੇ ਨਾਮ ਦਾ ਸ਼ਹਿਰ ਹੈ, ਉਹੀ ਸਤਿਗੁਰੂ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਸ਼ਹਿਰ ਵਿੱਚ ਪਹੁੰਚ ਗਏ। ਕਮਾਲ ਦੀ ਘਟਨਾ ਸੁਣਨ ਵਾਲੀ ਹੈ। ਇਤਿਹਾਸਕਾਰ ਕਹਿੰਦੇ ਨੇ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਿਸ ਟਾਈਮ ਉੱਥੇ ਪਹੁੰਚੇ ਤੇ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਉੱਥੇ ਜੁੜ ਗਈਆਂ। ਤੇ ਨਾਲ ਹੀ ਇੱਕ ਸ਼ਹਿਰ ਹੈ ਬਟਾਲਾ, ਬਟਾਲੇ ਸ਼ਹਿਰ ਦਾ ਰਹਿਣ ਵਾਲਾ ਇੱਕ ਪੰਡਿਤ ਨਿੱਤਿਆਨੰਦ ਸੀ। ਉਹ ਵੀ ਸਤਿਗੁਰੂ ਜੀ ਦੇ ਕੋਲ ਆ ਗਿਆ, ਪਰ ਉਹਦੀ ਇੱਕ ਪ੍ਰੋਬਲਮ ਸੀ। ਸਤਿਗੁਰੂ ਦੇ ਕੋਲ ਆਉਣ ਦੇ ਵੱਖਰੇ ਵੱਖਰੇ ਕਾਰਨ ਹੁੰਦੇ ਨੇ। ਇੱਕ ਉਹ ਹੁੰਦੇ ਨੇ ਜਿਹੜੇ ਝੋਲੀ ਅੱਡ ਕੇ ਸਤਿਗੁਰੂ ਦੇ ਕੋਲ ਆਉਂਦੇ ਨੇ, ਮਾਲਕਾ ਦਇਆ ਕਰੀਂ, ਕਿਰਪਾ ਕਰੀਂ, ਸੁੱਖ ਸ਼ਾਂਤੀ ਰੱਖੀਂ। ਇੱਦਾਂ ਕਹਿੰਦੇ ਸਤਿਗੁਰੂ ਦੇ ਕੋਲ ਖੜ੍ਹੇ ਹੋ ਕੇ ਅਰਦਾਸਾਂ ਹੀ ਕਰਦੇ ਰਹਿੰਦੇ ਨੇ। ਇੱਕ ਇੱਦਾਂ ਦੇ ਹੁੰਦੇ ਨੇ। ਇੱਕ ਉਹ ਹੁੰਦੇ ਨੇ ਜਿਹੜੇ ਸਤਿਗੁਰੂ ਦੇ ਕੋਲ ਆਉਂਦੇ ਨੇ, ਮੰਗਣ ਲਈ ਨਹੀਂ ਆਉਂਦੇ, ਮੰਗਣ ਵਾਸਤੇ ਨਹੀਂ ਆਉਂਦੇ, ਉਹ ਇਹ ਵੇਖਣ ਵਾਸਤੇ ਆਉਂਦੇ ਨੇ ਪ੍ਰੋਬਲਮ ਕਿੱਥੇ ਕ੍ਰੀਏਟ ਕਰਨੀ ਹੈ। ਉਹ ਨਿੱਤਿਆਨੰਦ ਸੀ, ਉਹ ਨਿੱਤਿਆਨੰਦ ਸੀ। ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਸੰਗਤਾਂ ਆ ਰਹੀਆਂ ਨੇ ਨਾ, ਝੋਲੀ ਅੱਡ ਰਹੀਆਂ ਨੇ, ਮੰਗਤੀਆਂ ਬਣ ਰਹੀਆਂ ਨੇ, ਗੁਰੂ ਹਰਗੋਬਿੰਦ ਸਾਹਿਬ ਕਿਰਪਾ ਕਰੀਂ, ਝੋਲੀ 'ਚ ਦਾਨ ਪਾਈਂ, ਸਿੱਖੀ ਦਾ ਨਾਮ ਦਾ ਰਹਿਮਤ ਕਰੀਂ। ਉੱਥੇ ਇੱਕ ਪਵਾੜੇ ਦੀ ਜੜ ਵੀ ਆ ਗਈ। ਨਿੱਤਿਆਨੰਦ ਪੰਡਤ ਹੈ, ਵਿਦਵਾਨ ਹੈ, ਵਿਦਵਤਾ ਦਾ ਹੰਕਾਰ ਬਹੁਤ ਹੈ। ਸਤਿਗੁਰ ਦੇ ਕੋਲ ਆਇਆ, ਕਹਿੰਦਾ ਮਹਾਰਾਜ ਤੁਹਾਡਾ ਜਿਹੜਾ ਆਹ ਧਰਮ ਹੈ ਨਾ, ਇਹ ਮੈਨੂੰ ਪਸੰਦ ਨਹੀਂ, ਮੈਂ ਇਹਨੂੰ ਲਾਇਕ ਨਹੀਂ ਕਰਦਾ, ਪਸੰਦ ਨਹੀਂ ਹੈ। ਸਤਿਗੁਰ ਕਹਿੰਦੇ ਵੀ ਕਿਉਂ? ਕਹਿੰਦੇ ਦੇਖੋ ਤੁਸੀਂ ਨਾ ਕੋਈ ਕਰਮਕਾਂਡ ਕਰਦੇ ਹੋ। ਹੁਣ ਧਿਆਨ ਨਾਲ ਸੁਣਿਓ ਜਿਹੜੀ ਗੱਲਾਂ ਉਹਨੇ ਕਹੀਆਂ। ਵੇਖੋ ਜੀ, ਨਾ ਤੁਸੀਂ ਗਊ ਨੂੰ ਮਾਤਾ ਕਹਿੰਦੇ, ਨਾ ਤੁਸੀਂ ਅਠਾਹਠ ਤੀਰਥਾਂ ਤੇ ਜਾਂਦੇ, ਨਾ ਤੁਸੀਂ ਹਰਿਦੁਆਰ ਨੂੰ ਮੰਨਦੇ, ਨਾ ਤੁਸੀਂ ਗੰਗਾ ਮੰਨਦੇ, ਨਾ ਤੁਸੀਂ ਗਾਇਤਰੀ ਪੜ੍ਹਦੇ, ਨਾ ਤੁਸੀਂ ਹੋਰ ਕਰਮਕਾਂਡ ਕਰਦੇ, ਨਾ ਵੇਦ ਪੁਰਾਣਾਂ ਮੁਤਾਬਕ ਤੁਰਦੇ, ਫਿਰ ਤੁਹਾਡਾ ਧਰਮ ਹੈ ਕੀ? ਤੇ ਸਤਿਗੁਰੂ ਨੇ ਕਿਹਾ ਵੀ ਸਾਡਾ ਧਰਮ ਖਾਲਸਾ ਹੈ, ਸਿੱਧਾ ਕਨੈਕਟ ਰੱਬ ਨਾਲ। ਉਹਦੇ ਸੈਂਟਰ ਵਿੱਚ ਸਾਨੂੰ ਕਿਸੇ ਬਾਬੇ ਦੀ, ਕਿਸੇ ਪੁਜਾਰੀ ਦੀ, ਕਿਸੇ ਪੰਡਤ ਦੀ, ਜਾਂ ਅੱਜ ਕੱਲ੍ਹ ਦੇ ਮੁਤਾਬਕ ਵੀ ਜਿਹੜੇ ਬਾਬੇ ਨੇ ਸਿੱਖੀਜ਼ਮ ਵਿੱਚ ਪੈਦਾ ਹੋਏ, ਕਿਸੇ ਦੀ ਲੋੜ ਨਹੀਂ। ਸਾਡਾ ਤਾਂ ਕਨੈਕਟ ਹੀ ਸਿੱਧਾ ਰੱਬ ਨਾਲ ਹੈ। ਅਸੀਂ ਸੈਂਟਰ 'ਚ ਵਿਚੋਲੇ ਪਾ ਕੇ ਕੀ ਕਰਨਾ, ਅਸੀਂ ਸਿੱਧਾ ਕਨੈਕਟ ਰੱਬ ਨਾਲ ਜੁੜੇ ਹਾਂ। ਪੰਡਤ ਨਿੱਤਿਆਨੰਦ ਕਹਿੰਦਾ ਵੀ ਮੈਂ ਨਹੀਂ ਮੰਨਦਾ ਵੀ ਚੀਜ਼ਾਂ ਹੈ ਤਾਂ ਸਹੀ। ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹਨੂੰ ਆਪਸ਼ਨ ਦਿੱਤੀ, ਕਹਿੰਦਾ ਮੈਂ ਤੁਹਾਡੇ ਸਿੱਖਾਂ ਨੂੰ ਆਪਣੇ ਪਿੱਛੇ ਲਾ ਸਕਦਾ। ਪੁਰਾਣਾ ਸਮਾਂ ਸੀ, ਸਤਿਗੁਰੂ ਦੇ ਕੋਲ ਹਜ਼ਾਰਾਂ ਦੀ ਗਿਣਤੀ 'ਚ ਸਿੱਖ ਸੀ, ਉਹਦੇ ਕੋਲ ਸੀ ਗਰੁੜ ਪੁਰਾਣ।
ਗਰੁੜ ਪੁਰਾਣ ਹਿੰਦੂ ਧਰਮ ਦਾ ਇੱਕ ਗ੍ਰੰਥ ਹੈ ਜੀ। ਕਿਸੇ ਨੂੰ ਮਾੜਾ ਨਹੀਂ ਕਹਿਣਾ ਆਪਾਂ, ਸਿਰਫ ਆਪਾਂ ਆਪਾਂ ਧਰਮ ਦੀ ਵਿਚਾਰ ਕਰਾਂਗੇ ਆਪਣੇ ਦੀ। ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਦੇ ਮੂਹਰੇ ਰੱਖਿਆ ਨੇ ਗਰੁੜ ਪੁਰਾਣ। ਸਤਿਗੁਰੂ ਸੱਚੇ ਪਾਤਸ਼ਾਹ ਨੂੰ ਨਿੱਤਿਆਨੰਦ ਪੰਡਤ ਕਹਿੰਦਾ, ਮਹਾਰਾਜ ਸਾਡਾ ਇਹ ਬੜਾ ਇਤਿਹਾਸ ਗ੍ਰੰਥ ਹੈ। ਮਹਾਰਾਜ ਕਹਿੰਦੇ ਵੀ ਸਤਿਕਾਰਯੋਗ ਹੈ, ਮੁਬਾਰਕ ਹੈ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਕਦੇ ਵੀ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਸਤਿਗੁਰੂ ਹਮੇਸ਼ਾ ਆਪਣੀ ਗੱਲ ਕਰਦੇ ਨੇ, ਰੱਬ ਦੀ ਗੱਲ ਕਰਦੇ ਨੇ। ਪੰਡਤ ਜੀ ਕਹਿਣ ਲੱਗੇ ਵੀ ਮੈਂ ਇਹਦੀ ਕਥਾ ਕਰਨੀ ਚਾਹੁੰਦਾ। ਸਤਿਗੁਰੂ ਕਹਿੰਦੇ ਵੀ ਕਰ ਲੈ, ਪਰ ਆਪ ਤੁਹਾਡੇ ਸਿੱਖਾਂ ਨੂੰ ਸੁਣਾਉਣੀ ਚਾਹੁੰਦਾ ਔਰ ਮੈਨੂੰ ਵਿਸ਼ਵਾਸ ਹੈ ਇਹਨੂੰ ਸੁਣ ਕੇ ਤੁਹਾਡੇ ਸਿੱਖਾਂ ਦੇ ਅੰਦਰ ਅਸਲੀ ਧਰਮ ਪੈਦਾ ਹੋਏਗਾ। ਆਪਾਂ ਸਵਰਗ ਦੀ ਗੱਲ ਕੀਤੀ ਸੀ, ਸਵਰਗ ਤੇ ਮੁਕਾਵਾਂਗੇ। ਸਤਿਗੁਰੂ ਗੁਰੂ ਹਰਗੋਬਿੰਦ ਮਹਾਰਾਜ ਸੁਣਨ ਲੱਗ ਪਏ, ਉਹਨੇ ਆਰੰਭ ਕੀਤੀ, ਕਰਦਿਆਂ ਕਰਦਿਆਂ ਜੀ ਸਮਾਪਤੀ ਤੇ ਪਹੁੰਚਿਆ। ਉਹਨੇ ਇੱਕ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਕਿ ਮਰਨ ਤੋਂ ਬਾਅਦ ਬੰਦੇ ਦੀ ਆਤਮਾ ਸਵਰਗ ਦੇ ਵਿੱਚ ਤਿੰਨ ਸੌ ਪੈਂਹਠ ਦਿਨਾਂ 'ਚ ਪਹੁੰਚਦੀ। ਉਹ 'ਚ ਲਿਖਿਆ ਆ, ਬੰਦੇ ਦੀ ਆਤਮਾ ਮਰਨ ਤੋਂ ਬਾਅਦ ਜਦੋਂ ਬੰਦੇ ਦੀ ਆਤਮਾ ਨਿਕਲਦੀ ਹੈ ਤੇ ਤਿੰਨ ਸੌ ਪੈਂਹਠ ਦਿਨ ਲੱਗਦੇ ਨੇ ਉਹਨੂੰ ਸਵਰਗ ਵਿੱਚ ਪਹੁੰਚਦਿਆਂ। ਜਦੋਂ ਉਹਨੇ ਗੱਲ ਕਹੀ, ਇੱਕ ਸਿੱਖ ਖੜਾ ਹੋ ਗਿਆ ਜੀ, ਇੱਕ ਸਿੱਖ ਖੜਾ ਹੋ ਗਿਆ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਵੀ ਉੱਥੇ ਮੌਜੂਦ ਸਨ, ਉਹਨਾਂ ਨੇ ਪੂਰਾ ਦਾ ਪੂਰਾ ਕਵਿਤ ਵੀ ਲਿਖ ਦਿੱਤਾ ਉਹਦੇ ਉੱਤੇ। ਸਿੱਖ ਖੜਾ ਹੋ ਕੇ ਕਹਿੰਦਾ, ਪੰਡਤ ਜੀ ਬੜੀ ਸੋਹਣੀ ਕਥਾ ਕਰਦੇ ਹੋ, ਮਨ ਮੋਹ ਕੇ ਰੱਖ ਦਿੱਤਾ, ਕਮਾਲ ਦੇ ਤੁਹਾਡੇ ਸ਼ਬਦ ਨੇ, ਐ ਗੜੁੱਚ ਕੀਤੇ ਪਏ ਸ਼ਰਧਾ ਦੇ ਨਾਲ, ਇੱਕ ਇੱਕ ਚੀਜ਼ ਨੂੰ ਕਰਮਕਾਂਡਾਂ ਵਿੱਚ ਮਿੱਥਿਆ ਹੋਇਆ, ਐ ਮੋਤੀ ਵਾਂਗੂ ਮਾਲਾ ਪਰੋਈ ਹੋਈ, ਕਮਾਲ ਦੀਆਂ ਗੱਲਾਂ, ਕਮਾਲ ਦੀ ਤੁਹਾਡੀ ਆਵਾਜ਼, ਕਮਾਲ ਦੇ ਤੁਹਾਡੇ ਬੋਲ, ਲੇਕਿਨ ਇੱਕ ਮਿਸਟੇਕ ਹੈ। ਕਹਿੰਦੇ ਕੀ? ਕਹਿੰਦੇ ਤਿੰਨ ਸੌ ਪੈਂਹਠ ਦਿਨ ਬਹੁਤ ਜ਼ਿਆਦਾ, ਮੈਂ ਤਾਂ ਇੱਕ ਮਹੀਨੇ 'ਚ ਪਹੁੰਚ ਜਾਵਾਂਗਾ। ਆਖੋ ਸਤਨਾਮ। ਕਹਿੰਦੇ ਤੂੰ ਤਿੰਨ ਸੌ ਪੈਂਹਠ ਦਿਨ ਦੀ ਗੱਲ ਕਰਦਾ, ਮੈਂ ਇੱਕ ਮਹੀਨੇ 'ਚ ਪਹੁੰਚ ਸਕਦਾ। ਹੁਣ ਰਚ-, ਕਮਾਲ ਦੀ ਗੱਲ, ਉਹ ਸਿੱਖ ਬੈਠਾ, ਦੂਸਰਾ ਸਿੱਖ ਖੜਾ ਹੋਇਆ, ਉਹਨੇ ਦੂਸਰੇ ਸਿੱਖ ਨੂੰ ਕਿਹਾ ਨਹੀਂ ਤੂੰ ਵੀ ਗਲਤ ਹੈ, ਇੱਕ ਮਹੀਨਾ ਵੀ ਕਿਉਂ ਖਰਾਬ ਕਰੀਏ, ਮੈਂ ਦਸਾਂ ਦਿਨਾਂ 'ਚ ਪਹੁੰਚ ਸਕਦਾ ਸਵਰਗ ਦੇ ਵਿੱਚ। ਸਤਿਗੁਰੂ ਸੱਚੇ ਪਾਤਸ਼ਾਹ ਸਭ ਕੁਝ ਦੇਖ ਰਹੇ, ਕਿਉਂਕਿ ਹੁਣ ਤੱਕ ਸਿੱਖ ਹੀ ਇੰਨੇ ਵਧੀਆ ਪੈਦਾ ਹੋ ਚੁੱਕੇ ਨੇ ਕਿ ਕੋਈ ਕਰਮਕਾਂਡ ਹੈ ਹੀ ਨਹੀਂ ਜੀਵਨ ਦੇ ਵਿੱਚ, ਕੋਈ ਕਰਮਕਾਂਡ ਹੀ ਨਹੀਂ। ਕਹਿੰਦੇ ਮੈਂ ਦਸਾਂ ਦਿਨਾਂ 'ਚ ਪਹੁੰਚ ਜਾਵਾਂਗਾ। ਤੀਸਰਾ ਸਿੱਖ ਖੜਾ ਹੋ ਕੇ ਪਤਾ ਕੀ ਕਹਿੰਦਾ? ਉਹ ਕਹਿੰਦਾ ਇੱਕ ਮਹੀਨਾ ਜਾਂ ਦਸਾਂ ਦਿਨਾਂ ਦੀ ਲੋੜ ਨਹੀਂ, ਮੈਂ ਅੱਠਾਂ ਪਹਿਰਾਂ 'ਚ ਪਹੁੰਚ ਜਾਵਾਂਗਾ ਇੱਕ ਦਿਨ। ਤੇ ਚੌਥੇ ਸਿੱਖ ਨੇ ਕਮਾਲ ਕੀਤੀ, ਉਹ ਕਹਿੰਦਾ ਆਪਾਂ ਜਾਣਾ ਕੀ ਲੈਣ ਵਾਸਤੇ ਉੱਥੇ, ਆਪਾਂ ਜਾਣਾ ਕੀ ਲੈਣ ਵਾਸਤੇ ਉੱਥੇ, ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਰੂਪ ਸਾਡੇ ਕੋਲ ਸਵਰਗ ਹੈ। ਤੇ ਉਹ ਕਮਲੇ ਹੁੰਦੇ ਨੇ ਜਿਹੜੇ ਅਸਲੀ ਸਵਰਗ ਨੂੰ ਛੱਡ ਕੇ ਨਕਲੀ ਸਵਰਗਾਂ ਦੇ ਪਿੱਛੇ ਧੱਕੇ ਖਾਂਦੇ ਫਿਰਦੇ ਐ। ਤੇ ਸਿੱਖ ਨੇ ਪਤਾ ਕੀ ਕਿਹਾ? ਬਾਬਾ ਕਬੀਰ ਸਾਹਿਬ ਦਾ ਬਚਨ ਬੋਲ ਕੇ ਕਹਿੰਦੇ ਨੇ, ਕਬੀਰ ਸੁਰਗ ਨਰਕ ਤੇ ਮੈਂ ਰਹਿਓ, ਸਤਿਗੁਰ ਕੇ ਪ੍ਰਸਾਦ, ਚਰਨ ਕਮਲ ਕੀ ਮੌਜ ਮਹਿ ਰਹੂੰ ਅੰਤ ਅਰ ਆਦ। ਕਹਿੰਦੇ ਨਾ ਤੇਰੇ ਸਵਰਗ ਦਾ ਲਾਲਚ, ਨਾ ਤੇਰੇ ਨਰਕ ਦਾ ਡਰ, ਸਾਡੇ ਕੋਲ ਸਤਿਗੁਰੂ ਦੇ ਚਰਨ ਸਵਰਗ ਨੇ, ਇਹਨਾਂ ਦੇ ਕੋਲ ਰਹਿਣਾ, ਸਤਿਗੁਰੂ ਦੇ ਕੋਲ ਰਹਿਣਾ ਸਵਰਗ ਹੈ। ਗੁਰੂ ਨਾਨਕਾ ਤੇਰੇ ਚਰਨਾਂ ਤੋਂ ਦੂਰ ਰਹਿਣਾ ਨਰਕਾਂ ਦੇ ਬਰਾਬਰ ਹੈ। ਨਾ ਸਾਨੂੰ ਨਰਕ ਚਾਹੀਦੇ ਨੇ, ਨਾ ਸਵਰਗ ਚਾਹੀਦਾ। ਕੀ ਚਾਹੀਦਾ ਹੈ? ਕਲਗੀਆਂ ਵਾਲਾ ਚਾਹੀਦਾ ਗੁਰੂ ਨਾਨਕ, ਚਾਹੀਦੀ ਸਾਨੂੰ ਬਾਣੀ। ਜਿਹੜਾ ਇਹਦੇ ਲੜ ਲੱਗ ਗਿਆ ਉਹਨੂੰ ਕਿਸੇ ਨਕਲੀ ਸਵਰਗਾਂ ਦੀ ਲੋੜ ਨਹੀਂ। ਤੇ ਕਿਹੜਾ ਪਾਰਜਾਤ ਤੇ ਕਿਹੜੀ ਕਾਮ ਤੈਨੂੰ ਗਊ। ਸਤਿਗੁਰੂ ਕਹਿੰਦੇ ਸਿੱਖਾ ਤੈਨੂੰ ਇਹਨਾਂ ਦੀ ਲੋੜ ਨਹੀਂ, ਤੇਰੀ ਆਪਣੀ ਮਿਹਨਤ ਪਾਰਜਾਤ ਹੋਣੀ ਚਾਹੀਦੀ ਹੈ, ਤੇਰੀ ਆਪਣੀ ਮਿਹਨਤ ਕਾਮ ਤੇ ਗਊ ਹੋਣੀ ਚਾਹੀਦੀ ਹੈ। ਜੇ ਤੂੰ ਮਿਹਨਤੀ ਹੈ ਦੁਨੀਆ ਦੀ ਹਰ ਚੀਜ਼ ਤੇਰੇ ਕਦਮਾਂ 'ਚ ਹੋਏਗੀ। ਤੇ ਜੇ ਤੂੰ ਵਿਸ਼ਵਾਸ ਰੱਖ ਕੇ ਚੱਲੇ ਕਿਸਮਤ ਉੱਤੇ, ਮੇਰੀ ਕਿਸਮਤ ਵਿੱਚ ਹੋਇਆ ਤਾਂ ਮਿਲ ਜਾਣਾ, ਤੇ ਕਿਸਮਤ ਦੇ ਉੱਤੇ ਵਿਸ਼ਵਾਸ ਰੱਖਣ ਵਾਲੇ ਢਿੱਲੜ ਲੋਕ ਹੁੰਦੇ ਨੇ। ਸਤਿਗੁਰੂ ਨੇ ਕਿਹਾ ਕਿਸਮਤ ਖੁਦ ਕ੍ਰੀਏਟ ਕਰੋ, ਖੁਦ ਬਣਾਓ, ਤੁਸੀਂ ਬਦਲ ਵੀ ਸਕਦੇ ਹੋ ਆਪਣੇ ਆਪ ਨੂੰ। ਇਹ ਸਾਡੇ ਸਤਿਗੁਰੂ ਦਾ ਬਚਨ ਹੈ। ਇਸ ਕਰਕੇ ਕਹਿੰਦੇ ਨੇ ਸਤਿਗੁਰੂ ਬੰਦੀ ਛੋੜ ਹੈ, ਸਤਿਗੁਰੂ ਬੰਧਨਾਂ ਤੋਂ ਮੁਕਤ ਕਰਨ ਵਾਲਾ ਹੈ, ਸਤਿਗੁਰੂ ਕਾਵਾਂ ਵਰਗੇ ਬੰਦਿਆਂ ਨੂੰ ਹੰਸ ਬਣਾਉਣ ਵਾਲਾ ਹੈ। ਸਤਿਗੁਰੂ ਇੱਕ ਤੀਰਥ ਹੈ ਜਿਹਦੇ ਵਿੱਚ ਨਹਾਉਣ ਦੇ ਨਾਲ ਜੀਵਨ ਉੱਚਾ ਸੁੱਚਾ ਹੋ ਜਾਂਦਾ ਹੈ।